ਸਤਿ ਸ਼੍ਰੀ ਅਕਾਲ ਦੋਸਤੋ, ਪੰਮੀ ਦੀ ਸਟਾਲ, ਪੰਮੀ ਸਮਰਾਲਾ ਸੁਪਰ ਸੀਡਰ ਕੰਬੋ ਬਣਾਉਂਦੇ ਨੇ ਜੀ। ਇਹ ਪੰਮੀ ਦਾ ਸੁਪਰ ਸੀਡਰ ਆ ਗਿਆ ਜੀ, ਅੱਠ ਫੁੱਟ ਦਾ ਸੁਪਰ ਸੀਡਰ ਜੀ, ਦੋ ਲੱਖ ਸੱਠ ਹਜ਼ਾਰ, ਮੇਲਾ ਡਿਸਕਾਊਂਟ ਦਸ ਹਜ਼ਾਰ ਰੁਪਈਆ। ਵੀਰ ਜੀ, ਪਹੁੰਚੇ ਅੱਜ ਆਪਾਂ ਪੰਮੀ ਦੀ ਸਟਾਲ ਤੇ, ਸਮਰਾਲੇ ਵਾਲਿਆਂ ਦਾ ਸੁਪਰ ਸੀਡਰ ਬਾਰੇ ਜਾਣਕਾਰੀ ਲਵਾਂਗੇ। ਇਹ ਬਾਈ ਜੀ ਚਰਨਜੀਤ ਸਿੰਘ ਜੀ ਆਪਣੇ ਵੀਰ ਜੀ ਦੱਸ ਕਿਸਾਨਾਂ ਨੂੰ ਨੌਲੇਜ ਦੇਣਗੇ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵੀਰ ਜੀ, ਆਪਣਾ ਵੀਰ ਜੀ ਸੁਪਰ ਸੀਡਰ ਇਹ ਜਿਹੜਾ ਸਾਹਮਣੇ ਫਰੰਟ ਤੇ ਦੇਖ ਰਹੇ ਹੋ, ਅੱਠ ਫੁੱਟ ਸੁਪਰ ਸੀਡਰ ਆ ਜੀ, ਤੇ ਬੋਰਨ ਸਟੀਲ ਦੇ ਵਿੱਚ ਬਲੇਡ ਨੇ ਜੀ, ਤੇ ਹੈਵੀ ਡਿਊਟੀ ਗੇਅਰ ਬਾਕਸ ਜੀ।
ਓਕੇ ਜੀ।
ਠੀਕ ਹੈ ਜੀ।
ਔਰ ਇਹਦਾ ਆਪਾਂ ਨੂੰ ਜਿੱਦਾਂ ਕੋਈ ਚੱਲਣ ਦਾ ਕਿਹੜੀ ਐਚ ਐਚ ਪੀ ਟਰੈਕਟਰ ਦੇ ਵਗੈਰਾ ਤੇ ਚੱਲੇਗਾ, ਮਤਲਬ ਕੋਈ?
ਇਹਨੂੰ ਮਿਨੀਮਮ ਘੱਟੋ ਘੱਟ ਸੱਠ ਐਚ ਪੀ ਜੀ, ਅੱਠ ਫੁੱਟ ਨੂੰ ਜੀ।
ਓਕੇ ਜੀ, ਓਕੇ ਜੀ।
ਹਾਂਜੀ
ਤੇ ਅੱਜ ਕੱਲ ਜਿੱਦਾਂ ਸੁਪਰ ਸੀਡਰ ਆ ਰਹੇ ਨੇ, ਕਿਸਾਨਾਂ ਦੀ ਡਿਮਾਂਡ ਰਹਿੰਦੀ ਵੀ ਖੁੱਲਣ ਵਾਲਾ ਚਾਹੀਦਾ ਯਾਰ, ਕਿੱਲੀਆਂ ਜੀ ਦੋ ਕੱਢੀਏ ਖੁੱਲਣ।
ਹਾਂਜੀ ਹਾਂਜੀ ਇਹ ਵੀ ਸਰ ਦੋਨੇ ਖੁੱਲ੍ਹਦੇ ਜੀ। ਆਹ ਦੇਖੋ, ਕੀਲੀ ਸਿਸਟਮ ਵੀ ਦੇ ਰੱਖਿਆ ਜੀ ਨਾਲ।
ਓਕੇ, ਅੱਛਾ ਜੀ, ਓਕੇ ਓਕੇ।
ਆਹ ਤੁਸੀਂ ਇੱਧਰ ਦੇਖੋ ਜੀ, ਤੇ ਇੱਧਰ ਆਪਾਂ ਨਾਲ ਨਟਿੰਗ ਵੀ ਦੇਤੀ ਜੀ, ਬੋਲਟਿੰਗ ਸਿਸਟਮ।
ਤੇ ਕਿੰਨੀ ਦੇਰ 'ਚ ਰੂਟਾਵੇਟਰ ਤਿਆਰ ਹੋ ਜਾਂਦਾ ਜੀ ਇਹ, ਮਤਲਬ ਕਿਸਾਨ ਨੇ ਦਸ ਮਿੰਟ ਦੇ ਵਿੱਚ ਰੂਟਾਵੇਟਰ?
ਨੀਅਰ ਅਬਾਊਟ ਦਸ ਮਿੰਟ ਦੇ ਵਿੱਚ ਵਿੱਚ। ਹਾਂਜੀ,
ਤੇ ਇਹ ਸੁਪਰ ਸੀਡਰ ਦੇ ਕਿੰਨੇ ਬਲੇਡ ਨੇ ਤੇ ਅੰਦਰੋਂ ਕਿੰਨਾ ਵਾਇਆ ਹੈ, ਮਤਲਬ ਕਿੰਨੇ ਫੁੱਟ ਦਾ?
ਇਹ ਨੀਅਰ ਅਬਾਊਟ ਸੱਠ ਬਲੇਡ ਨੇ ਜੀ ਇਹਦੇ ਵਿੱਚ ਵਰਕਿੰਗ ਕਰਦੇ, ਤੇ ਸੱਤ ਫੁੱਟ ਦਸ ਇੰਚ ਵੀਰੇ ਦੀ ਵਰਕਿੰਗ ਕਰਦੇ, ਅੱਠ ਫੁੱਟ।
ਓਕੇ ਜੀ। ਤੇ ਜਿਹੜਾ ਅੰਦਰ ਇਹਦੀ ਵਰਕਿੰਗ ਉਹ ਪੂਰੀ ਅੱਠ ਫੁੱਟ ਦੀ ਹੈ ਜਾਂ ਘੱਟ ਵੱਧ ਹੁੰਦੀ ਜੀ?
ਹਾਂਜੀ, ਅੱਠ ਅੱਠ ਫੁੱਟ ਵਰਕਿੰਗ ਲੈ ਕੇ ਜਾਂਦੇ ਨੇ।
ਪੂਰੀ ਅੱਠ ਫੁੱਟ ਦੀ ਵਰਕਿੰਗ ਹੈ। ਤੇ ਉਹਦਾ ਡਿਕਸਾਂ ਬਾਰੇ ਦੱਸੋ ਵੀ ਡਿਕਸਾਂ ਕਿੱਦਾਂ ਦੀਆਂ ਨੇ, ਇੱਕ ਸਟੀਲੀ ਡਿਕਸਾਂ ਨੇ, ਕੀ ਡਿਕਸਾਂ ਦਾ ਮਤਲਬ?
ਹਾਂਜੀ ਹਾਂਜੀ ਵੀਰ, ਆ ਜਾਓ ਵੀਰ ਜੀ, ਦਿਖਾਓ ਇੱਧਰ ਡਿਸਕਾਂ ਵੀਰ ਜੀ ਨੂੰ। ਇਹ ਸਾਰੀਆਂ ਵੀਰੇ ਆਪਣੇ ਸਟੀਲ ਦੀਆਂ ਡਿਸਕਾਂ ਨੇ ਜੀ,
ਹੂੰ ਹੂੰ
ਤੇ ਡਿਸਕਾਂ ਵੀ ਜਿਹੜੀਆਂ ਆਪਣੀਆਂ ਹੈਗੀਆਂ ਨੇ ਇਟਾਲੀਅਨ ਟੈਕਨੋਲੋਜੀ ਦੇ ਹਿਸਾਬ ਨਾਲ ਬਣੀਆਂ ਨੇ, ਅੱਗੜ ਪਿੱਛੇ ਲੱਗ ਗਈਆਂ ਨੇ।
ਠੀਕ ਹੈ। ਇੱਕ ਨਾ ਅੱਜ ਕੱਲ ਜਿਵੇਂ ਸ਼ਿਕਾਇਤ ਆਉਂਦੀ ਸੀ ਅੱਗੇ, ਜਿਵੇਂ ਬੀ ਵਗੈਰਾ ਡਿੱਗ ਪੈਂਦੇ ਨੇ ਬਾਹਰ, ਅੜ ਜਾਂਦੇ ਨੇ, ਵੀ ਉਦਾਂ ਦੀ ਤਾਂ ਆਪਣੇ?
ਨਾ ਨਾ ਨਾ, ਐਦਾਂ ਦੀ ਕੋਈ ਸ਼ਿਕਾਇਤ ਨਹੀਂ, ਮਤਲਬ ਫਸਟ ਡੇ ਤੋਂ ਵੀ ਐਦਾਂ ਦੀ ਕੋਈ ਪ੍ਰੋਬਲਮ ਨਹੀਂ ਆਪਣੇ ਚਾਹੀਦੀ ਹੈਗੀ।
ਓਕੇ ਜੀ,
ਤੇ ਜਿਹੜਾ ਆਪਣਾ ਸੀਡਿੰਗ ਆ, ਉਹ ਵੀ ਪ੍ਰੋਪਰ ਡਿਸਕ ਦੇ ਅਗਲੀ ਸਾਈਡ ਗਿਰਦਾ ਜੀ, ਮਤਲਬ ਸੈਂਟਰ ਤੋਂ, ਬੈਕ ਨਹੀਂ ਗਿਰਦਾ।
ਓਕੇ ਓਕੇ ਓਕੇ।
ਹਾਂਜੀ,
ਤੇ ਇਹਦਾ ਕੀ ਪ੍ਰਾਈਸ ਹੈ ਆਪਣੇ ਸੁਪਰ ਸੀਡਰ ਦਾ ਜੀ?
ਇਹ ਨੀਅਰ ਅਬਾਊਟ ਦੋ ਲੱਖ ਸੱਠ ਹਜ਼ਾਰ ਔਰ ਦਸ ਹਜ਼ਾਰ ਡਿਸਕਾਊਂਟ, ਦੋ ਸੌ ਪੰਜਾਹ ਦਾ।
ਓਕੇ ਜੀ। ਤੇ ਇਹ ਇਹਦੀ ਗਰੰਟੀ ਵਾਰੰਟੀ ਕੀ ਹੁੰਦੀ, ਸਰਵਿਸ ਦਾ ਆਪਣਾ ਮਤਲਬ ਕੀ ਹੁੰਦਾ ਹੈ?
ਆਪਾਂ ਸਰਵਿਸ ਪ੍ਰੋਵਾਈਡ ਕਰਵਾਉਂਦੇ ਆ ਜੀ, ਵਨ ਈਅਰ ਦੀ ਹੁੰਦੀ ਹੈ ਜੀ ਇਹਦੀ ਵਾਰੰਟੀ ਗੇਅਰਾਂ ਦੀ ਸਾਰੇ।
ਓਕੇ ਜੀ, ਓਕੇ। ਤੇ ਇਹ ਕਿੱਥੋਂ ਪਰਚੇਜ ਆਪਾਂ ਨੂੰ ਕੋਈ ਕਿਸਾਨ ਵਗੈਰਾ?
ਆਪਣੇ ਮੈਨੂਫੈਕਚਰਿੰਗ ਯੂਨਿਟ ਹੈਗਾ ਜੀ ਸਮਰਾਲਾ, ਡਿਸਟ੍ਰਿਕਟ ਲੁਧਿਆਣਾ।
ਡਿਸਟ੍ਰਿਕਟ ਲੁਧਿਆਣਾ।
ਹਾਂਜੀ,
ਔਰ ਕਿਸਾਨਾਂ ਨੂੰ ਇਹੀ ਅਸੀਂ ਤਾਂ ਸਲਾਹ ਦੇ Singh And Sons company the super seeder ਖਰੀਦੋ, ਬਹੁਤ ਵਧੀਆ ਮਤਲਬ ਕੁਆਲਿਟੀ ਔਰ ਪਾਊਡਰ ਕੋਟਿੰਗ ਪੇਂਟ ਦੇ ਨਾਲ ਵਨ ਈਅਰ ਦੀ ਗਾਰੰਟੀ ਆਪਾਂ ਨੂੰ ਗੇਅਰ, ਬਲੇਡ, ਬੈਰਿੰਗ, ਸੀਲਾਂ ਤੱਕਣ ਆਪਾਂ ਨੂੰ ਕੰਪਨੀ ਗਾਰੰਟੀ ਦਿੰਦੀ ਏ।
Singh and sir. ਹਾਂਜੀ,
ਪਾਊਡਰ ਕੋਟਿੰਗ ਪੇਂਟ ਦੇ ਵਿੱਚ ਆ ਜਾਂਦਾ। ਤੁਸੀਂ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਪਾ ਦਿੱਤੇ ਜਾਣਗੇ, ਤੁਸੀਂ ਇਹਨਾਂ ਕਿਤੇ ਵੀ ਸੰਪਰਕ ਕਰ ਸਕਦੇ ਹੋ ਔਰ ਹੋਮ ਡਿਲੀਵਰੀ ਦੀ ਵੀ ਸੁਵਿਧਾ, ਤੁਸੀਂ ਘਰੋਂ ਬੈਠੇ ਵੀ ਮੰਗਵਾ ਸਕਦੇ ਹੋ ਸੁਪਰ ਸੀਡਰ। ਤੇ ਇਹ ਆਪਣੇ ਵੀਰ ਜੀ ਚਰਨਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਨੂੰ ਜਾਣਕਾਰੀ ਦੇਣ ਲਈ ਬਹੁਤ ਬਹੁਤ ਮਿਹਰਬਾਨੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰ ਜੀ। ਹਾਂਜੀ।